ਅੱਜ ਤਾਂ ਬਾਬਾ ਜੀ ਦੇ ਜਾਣਾ ਮੱਥਾ ਟੇਕਣ, ਬਾਕੀ ਸੰਗਤਾਂ ਇਹਨਾਂ ਨੇ ਵੀ ਦਰਸ਼ਨ ਕਰਨੇ ਆ, ਇਹਨਾਂ ਨਾਲ ਸੰਯੋਗ ਦੇ ਨਾਲ ਅਸੀਂ ਵੀ ਦਰਸ਼ਨ ਕਰ ਲੈਣੇ ਆ। ਬਾਬਾ ਜੀ ਸਾਨੂੰ ਆਪਣੀ ਗੁਫਾ ਤੇ ਬੁਲਾਣ,
ਠੀਕ ਹੈ ਜੀ।
ਸੁਖ ਸ਼ਾਂਤੀ ਰੱਖਣ। ਜੈਕਾਰਾ ਪੌਣਾ ਹਰੀ ਦਾ।
ਹਾਂਜੀ, ਜੈ ਬਾਬੇ ਜੀ।
ਜੈ ਬਾਬਾ ਜੀ ਦੀ।
ਬਾਬਾ ਜੀ ਦੇ ਝੰਡਾ ਆਇਆ।
ਅੱਜ ਤੁਸੀਂ ਬਾਬਾ ਜੀ ਦੇ ਜਾ ਰਹੇ ਹੋ ਔਰ ਜਿਹੜੇ ਲੋਕਾਂ ਨੂੰ ਆ ਜਾਂ ਸੰਗਤ ਆ, ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ?
ਹਾਂਜੀ। ਸਾਰੇ ਬਾਬਾ ਜੀ ਦੇ ਹੁਮ ਆ ਕੇ ਜਾਣ, ਬਾਬਾ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਜੈਕਾਰਾ ਪੌਣਾ ਹਰੀ ਦਾ।
ਸਾਡੇ ਬੇੜੇ ਵਿੱਚ ਪੌਣਾ ਹਰੀ ਆਏ, ਸਾਡੇ ਬੇੜੇ ਵਿੱਚ ਪੌਣਾ ਹਰੀ ਆਏ, ਦਾ ਤਾਰੀ ਆਏ। ਸਾਡੇ ਕੰਮ ਕਾਰ ਚੱਲਦੇ, ਸਾਡੇ ਕੰਮ ਕਾਰ ਉਹ ਮਿੱਠੀਆਂ ਵੀ ਖਾਦੀਆਂ ਤੇ ਮਿੱਸੀਆਂ ਵੀ ਖਾਦੀਆਂ। ਜੀ ਬੋਲੋ। ਅੱਜ ਮੰਗਣਾ ਦੇ ਪੇੜੇ, ਸਾਡੇ ਮੰਗਣੇ ਦੀ ਪੇੜੇ, ਅਸੀਂ ਦੂਰੋਂ ਚੱਲੇ ਆਏ। ਉੱਥੇ ਚੋਰੀ।
ਯਾਤਰਾ ਲੈ ਕੇ ਜਾਂਦਿਆਂ ਨੂੰ ਆਪਣਾ ਬਾਬਾ ਬਾਲਕ ਨਾਥ ਜੀ ਹਰ ਸਾਲ ਬੱਸ ਯਾਤਰਾ ਲੈ ਕੇ ਜਾਂਦੇ ਨੇ। ਇਸ ਵਾਰ ਇਹਨਾਂ ਦਾ ਬਹੁਤ ਸੋਹਣਾ ਮੌਕਾ ਹੈ ਕਿ ਆਪਣੇ ਬੇਟੇ ਦਾ ਸ਼ਾਦੀ ਤੋਂ ਬਾਅਦ ਉਹਨਾਂ ਦਾ ਮੱਥਾ ਟਿਕਾਣ ਜਾ ਰਹੇ ਨੇ ਬਾਬਾ ਜੀ ਦੇ। ਤੇ ਬਾਬਾ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਭ ਦੇ ਘਰ 'ਚ ਵਾਧਾ ਪਾਉਣ ਵੱਧ ਤੋਂ ਵੱਧ, ਤੇ ਇਹਨਾਂ ਦੇ ਘਰ 'ਚ ਵੀ ਸੁੱਖ ਸ਼ਾਂਤੀ ਤੇ ਚੜ੍ਹਦੀ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ ਜੀ।
ਅਸੀਂ ਬਾਬਾ ਜੀ ਦੇ ਜਾਣਾ, ਬਸ ਤੋਰ ਵੇ ਡਰਾਈਵਰਾ।
ਬਾਬਾ ਜੀ ਦੇ ਜਾਣਾ, ਬਸ ਤੋਰ ਵੇ ਡਰਾਈਵਰਾ।
ਆਂਟੀ ਦਾ ਢੋਲ।
ਵੇ ਡਰਾਈਵਰਾ, ਵੇ ਤੋਰ ਵੇ ਡਰਾਈਵਰਾ। ਬਾਬੇ ਦੇ ਜਾਣਾ ਗੱਡੀ ਤੋਰ ਵੇ ਡਰਾਈਵਰਾ, ਦਸ ਦਾ ਪਾਣਾ ਗੱਡੀ ਤੋਰ ਵੇ ਡਰਾਈਵਰਾ।